ਦੋਸਤੋ, ਇਸ ਦੁਨੀਆ ਦੇ ਵਿੱਚ ਨਾ ਹਰ ਇੱਕ ਇਨਸਾਨ ਦੇ ਅੰਦਰ ਨਾ ਇੱਕ ਇੱਛਾ ਛੁਪੀ ਹੁੰਦੀ ਹੈ ਕਿ ਆਪਾਂ ਵੀ ਦੁਨੀਆ ਦੇ ਵਿੱਚ ਕੁਝ ਵੱਖਰਾ ਕਰੀਏ, ਲੋਕ ਸਾਨੂੰ ਯਾਦ ਕਰਨ, ਲੋਕ ਸਾਡਾ ਨਾਂ ਗੂਗਲ ਤੇ ਸਰਚ ਕਰਨ ਕਿ ਫਲਾਨਾ ਬੰਦਾ ਵੀ ਕੋਈ ਹੈ। ਔਰ ਇਹ ਜਿਹੜੀ ਇੱਛਾ ਹੈਗੀ ਹੈ, ਉਹ ਜੀਵਨ ਭਰ ਇਨਸਾਨ ਦੇ ਅੰਦਰ ਰਹਿੰਦੀ ਹੈ ਔਰ ਇਹ ਹੋਣਾ ਵੀ ਚਾਹੀਦਾ। ਔਰ ਮੈਂ ਕਹਿੰਦਾ ਵੀ ਇਹ ਜਿਹੜੀ ਚੀਜ਼ ਹੈਗੀ ਨਾ, ਕਿਸੇ ਵੀ ਇਨਸਾਨ ਦੇ ਨਾਲ ਸੰਭਵ ਹੋ ਜਾਂਦੀ ਹੈ। ਉਹਦੇ ਲਈ ਨਾ ਕਿਸੇ ਵੀ ਇਨਸਾਨ ਨੂੰ, ਭਾਵੇਂ ਉਹ ਸਧਾਰਨ ਅੱਜ ਉਹ ਕਿਸੇ ਵੀ ਪੋਜੀਸ਼ਨ ਤੇ ਹੈਗਾ, ਭਾਵੇਂ ਉਹ ਕਿਸੇ ਵੀ ਦੌਰ ਦੇ ਵਿੱਚੋਂ ਲੰਘ ਰਿਹਾ ਹੈ, ਕਿਹੜੀ ਵੀ ਜੀਵਨ ਦੀ ਸਟੇਜ ਤੇ ਹੈਗਾ, ਕਿਸੇ ਵੀ ਉਮਰ ਦੇ ਪੜਾਅ ਦੇ ਵਿੱਚ ਹੈਗਾ, ਉਹ ਇਹ ਚੀਜ਼ਾਂ ਨੂੰ ਅਚੀਵ ਕਰ ਸਕਦਾ ਹੈ। ਬਸ ਇਸ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ, ਪਿਛਲੇ 6 ਮਹੀਨੇ ਤੋਂ ਮੈਂ ਸਿੱਖ ਰਿਹਾ, ਮੈਂ ਆਪਣੇ ਆਪ ਤੇ ਇੰਪਲੀਮੈਂਟ ਕੀਤੀਆਂ ਔਰ ਮੈਨੂੰ ਲੱਗਦਾ ਕਿ ਕੋਈ ਵੀ ਇਨਸਾਨ ਇਹਨਾਂ ਚੀਜ਼ਾਂ ਨੂੰ ਅਚੀਵ ਕਰ ਸਕਦਾ ਹੈ ਅਗਰ ਉਹ ਕੰਟੀਨਿਊਸਲੀ ਇਹਨਾਂ ਚੀਜ਼ਾਂ ਤੇ ਕੰਮ ਕਰੇ। ਪਹਿਲੀ ਹੈ ਟਾਈਮ ਮੈਨੇਜਮੈਂਟ, ਦੂਜਾ ਡਿਸਿਪਲਿਨ, ਤੀਜਾ ਕੰਸਿਸਟੈਂਸੀ। ਮੈਨੇਜਮੈਂਟ ਕੀ ਹੈ? ਟਾਈਮ ਮੈਨੇਜਮੈਂਟ ਕੀ ਹੈ? ਟਾਈਮ ਮੈਨੇਜਮੈਂਟ ਇਹ ਹੈ ਕਿ ਕੋਈ ਬੰਦਾ ਮੰਨ ਲਓ ਸਵੇਰੇ 7 ਵਜੇ ਉੱਠਦਾ ਹੈ ਤੇ ਰਾਤੀ 9 ਵਜੇ ਸੌਂਦਾ ਹੈ। ਉਹਦੇ ਕੋਲੇ ਬਾਕੀ ਦਾ ਸਮਾਂ ਸੌਣ ਵਾਸਤੇ ਆ ਤੇ 7 ਤੋਂ 9 ਦੇ ਵਿਚਕਾਰ ਉਹ ਆਪਣਾ ਕੰਮ ਵੀ ਕਰਦਾ ਹੈ, ਆਪਣੇ ਪਰਿਵਾਰ ਨੂੰ ਵੀ ਦੇਖਦਾ ਹੈ ਔਰ ਹੋਰ ਵੀ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ ਦੇ ਨਾਲ ਘੁੰਮਣ ਫਿਰਨ ਉਹਦਾ ਹੁੰਦਾ ਹੈ। ਅਗਰ ਉਹ ਬੰਦਾ ਸਵੇਰੇ 7 ਦੀ ਬਜਾਏ 6 ਵਜੇ ਉੱਠਣਾ ਸ਼ੁਰੂ ਕਰ ਦੇਵੇ, 6 ਵਜੇ ਉੱਠ ਕੇ 7 ਵਜੇ ਤੱਕ ਉਹਦੇ ਕੋਲ 1 ਘੰਟਾ ਫਾਲਤੂ ਬਚੇਗਾ। ਉਸ ਘੰਟੇ ਦੇ ਵਿੱਚ ਉਹ ਕੀ ਕਰ ਸਕਦਾ ਹੈ? ਕੁਛ ਨਵਾਂ ਸਿੱਖ ਸਕਦਾ ਹੈ, ਕੁਛ ਨਵਾਂ ਪੜ੍ਹ ਸਕਦਾ ਹੈ ਔਰ ਆਪਣੇ ਦਿਨ ਦੇ ਸਾਰੇ ਸਮੇਂ ਨੂੰ ਉਹ ਯੂਟੀਲਾਈਜ਼ ਕਿੱਦਾਂ ਕਰਨਾ ਹੈ, ਉਹਦੀ ਮੈਨੇਜਮੈਂਟ ਕਰ ਸਕਦਾ ਹੈ। ਕਿਵੇਂ 10 ਤੋਂ 12 ਕਿੱਥੇ ਜਾਣਾ ਹੈ, 12 ਤੋਂ 2 ਕਿੱਥੇ ਕੰਮ ਕਰਨਾ ਹੈ ਜਾਂ 2 ਤੋਂ 4 ਮੈਂ ਕੀ ਕਰਨਾ। ਮਤਲਬ ਪੂਰੇ ਦਿਨ ਦਾ ਜਿਹੜਾ ਟਾਈਮ ਹੈਗਾ, ਜਿੰਨਾ ਵੀ ਉਹ ਵਰਕਿੰਗ ਕਰਦਾ ਹੈਗਾ, ਉਹਦੀ ਮੈਨੇਜਮੈਂਟ ਨੂੰ ਕਰ ਸਕਦਾ। ਕੋਈ ਚੰਗੀ ਸਕਿੱਲ ਸਿੱਖ ਸਕਦਾ। ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਚੱਲਿਆ ਹੋਇਆ, ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਉਹ ਆਪਣੀ ਗੱਲ ਹੈ ਲੋਕਾਂ ਤੱਕ ਪਹੁੰਚਾ ਸਕਦਾ। ਉਸ ਤੋਂ ਬਾਅਦ ਡਿਸਿਪਲਿਨ ਕੀ ਹੈ? ਡਿਸਿਪਲਿਨ ਕੀ ਹੈ? ਡਿਸਿਪਲਿਨ ਇਹ ਹੈ ਕਿ ਜੇ ਉਹਨੇ ਸੋਚ ਲਿਆ ਕਿ ਮੈਂ ਸਵੇਰੇ 6 ਵਜੇ ਉੱਠਣਾ ਹੈ ਤਾਂ 6 ਵਜੇ ਉੱਠਣਾ ਹਰ ਹਾਲਤ ਵਿੱਚ ਹੈ ਤੇ ਜਿਹੜਾ ਆਪਣੇ ਟਾਈਮ ਦੀ ਮੈਨੇਜਮੈਂਟ ਹੈ, ਉਹ ਉਸੇ ਤਰੀਕੇ ਨਾਲ ਕਰਨੀ ਜਿਵੇਂ ਪਹਿਲੇ ਦਿਨ ਕੀਤੀ ਸੀ। ਔਰ ਉਸ ਤੋਂ ਬਾਅਦ ਕੰਸਿਸਟੈਂਸੀ ਕੀ ਹੈ? ਕੰਸਿਸਟੈਂਸੀ ਹੈਗੀ ਲਗਾਤਾਰਤਾ, ਕਿ ਮੰਨ ਲਓ ਕਿਤੇ ਰਿਸ਼ਤੇਦਾਰੀ 'ਚ ਚਲਾ ਗਿਆ, ਉੱਥੇ ਜਾ ਕੇ ਕਹਿ ਦਿੱਤਾ ਕਿ ਨਹੀਂ, ਅੱਜ ਛੱਡ ਦਿੰਦੇ ਹਾਂ, ਕੱਲ੍ਹ ਕਰਾਂਗੇ। ਘਰੇ ਵਿਆਹ ਆ ਗਿਆ ਕਿਸੇ ਦਾ, ਨਹੀਂ, ਅੱਜ ਛੱਡ ਦਿੰਦੇ ਹਾਂ, 2 ਦਿਨ ਵਿਆਹ ਆ ਗਿਆ, ਬਾਅਦ 'ਚੋਂ ਕਰਾਂਗੇ। ਤਾਂ ਇਹ ਚੀਜ਼ਾਂ ਨਹੀਂ ਚੱਲਦੀਆਂ। ਟਾਈਮ ਮੈਨੇਜਮੈਂਟ, ਡਿਸਿਪਲਿਨ, ਕੰਸਿਸਟੈਂਸੀ, ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਅੜਚਨ ਨਹੀਂ ਆਉਣੀ ਚਾਹੀਦੀ। ਜਦੋਂ ਇਹ 'ਚ ਕੋਈ ਅੜਚਨ ਨਹੀਂ ਆਊਗੀ ਤਾਂ ਤੁਸੀਂ ਪਹਿਲੇ 30 ਦਿਨ ਕੰਮ ਕਰੋ ਇਸ ਚੀਜ਼ ਤੇ, ਉਸ ਤੋਂ ਬਾਅਦ ਅਗਲੇ 30 ਦਿਨ ਕੰਮ ਕਰੋ, ਫਿਰ ਅਗਲੇ 30 ਦਿਨ ਕੰਮ ਕਰੋ। 90 ਦਿਨ ਦੇ ਵਿੱਚ ਉਹ ਬੰਦਾ ਉਹ ਨਹੀਂ ਰਹਿੰਦਾ ਜੋ ਪਹਿਲਾਂ ਸੋਚ ਕੇ ਚੱਲਿਆ ਹੁੰਦਾ। ਔਰ ਇਹ ਚੀਜ਼ਾਂ ਮੈਂ ਆਪਣੇ ਆਪ ਤੇ ਲਾਗੂ